ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲ ਆਏ ਆ। ਅਗ ਜਿਹੜੇ ਰੂਟੀਨ ਦੇ ਵਿੱਚ ਵੀਰ ਲੈ ਕੇ ਆਉਂਦਾ ਤੇ ਕਾਫੀ ਵੀਰ ਵਪਾਰੀ ਵਰਗ ਵਾਲੇ ਵੀਰ ਵੀ ਕਾਫੀ ਪਸ਼ੂ ਲੈ ਕੇ ਜਾਂਦੇ ਆ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ 3 ਤੁਸੀਂ ਸਾਹਮਣੇ ਇਹ ਦੇਖ ਰਹੇ ਜੇ ਗੱਭਣ ਤਿਆਰੀ ਵਾਲੇ ਪਸ਼ੂ ਆ ਤੇ ਇੱਕ ਵਹਿੜ ਸੂਈ ਸਵਾਈ ਆ। ਸੋ ਚੌਂ ਨਗਾਂ ਦੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਕੋਈ ਵੀ ਖਰੀਦਦਾਰ ਵੀਰ ਆ ਰਿਹਾ ਤੇ ਆਪਣੀ ਸਟਾਰਟਿੰਗ ਤੋਂ ਇੱਕ ਰਿਕੁਐਸਟ ਹੁੰਦੀ ਆ ਸਾਰੇ ਫਾਰਮਰ ਵੀਰਾਂ ਨੂੰ, ਇੱਥੇ ਆਣ ਕੇ ਦੋ ਡੰਗ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਜਿਹੜਾ ਵੀ ਪਸ਼ੂ ਸੋਇਆ ਹੁੰਦਾ, ਗੱਭਣ ਪਸ਼ੂ ਨੂੰ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਿਸੇ ਖਰੀਦਦਾਰ ਨੂੰ ਤੇ ਨਾ ਕਿਸੇ ਵੇਚਣ ਵਾਲੇ ਵੀਰ ਨੂੰ ਕਰਨਾ ਪਵੇ, ਠੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 30 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 10:30 ਪੌਣੇ 11 ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਜੀ।
ਬਹੁਤ ਵਧੀਆ ਗੱਲ ਹੈ ਵੀਰ ਜੀ।
ਹਾਂਜੀ।
ਅੱਛਾ ਪਿੰਦਰ ਵੀਰੇ, ਪਸ਼ੂ ਇਸੇ ਤਰ੍ਹਾਂ ਹੀ ਆਪਣੇ ਕੋਲ ਜਿਹੜੇ 5-4 ਨਗ ਤਾਂ ਵੈਸੇ ਹੁੰਦੇ ਹੁੰਦੇ ਆ ਕਿੱਲੇ ਤੇ, ਜਦੋਂ ਮਰਜ਼ੀ ਕੋਈ ਭੈਣ ਭਰਾ ਸੱਜਣ ਆ ਜੇ।
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਵੈਸੇ ਪਹਿਲਾਂ ਵੀ ਆਪਾਂ ਕਾਫੀ ਵਾਰਾਂ ਜ਼ਿਕਰ ਕੀਤਾ ਵੀ ਜ਼ਿਆਦਾਤਰ ਆਪਾਂ ਵਹਿੜਾਂ ਹੀ ਖਰੀਦਦੇ ਆ।
ਹਾਂਜੀ, ਵਹਿੜਾਂ ਭਾਜੀ, ਮੱਝਾਂ ਵੀ ਆਉਂਦੀਆਂ, ਚਲੋ ਵਿਰਲੀ ਵਾਂਝੀ ਮੈਂ ਵੀ ਲੈ ਲਈ ਦੀ ਕਿਤੇ।
ਕੋਈ ਚੰਗਾ ਪੀਸ ਆ ਜੇ, ਚੰਗੀ ਆਵੇ, ਪਸੰਦ ਲੱਗੇ ਤੇ ਉਹ ਵੀ ਕਿਤੇ ਨਾ ਕਿਤੇ ਆਪਣੇ ਆ ਜਾਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਲ੍ਹ ਹੀ ਜੋੜਾ ਮੱਝਾਂ ਦਾ ਵਿਕਿਆ ਤੇ ਅੱਜ ਗਊਆਂ ਹੋਈਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਵੈਸੇ ਅੱਜ ਜਿੰਨੇ ਵੀ ਰੇਟ ਆ ਮੈਨੂੰ ਲੱਗਦਾ ਵੀ ਸਾਰੇ ਬਿਲਕੁਲ ਜਾਇਜ਼ ਹੀ ਆ, ਜੈਨੂਅਨ ਹੀ ਆ, ਹਨਾ?
ਹਾਂ, ਬਿਲਕੁਲ ਨਾਰਮਲ ਰੇਟ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਿਲਕੁਲ ਨਾਰਮਲ ਤੇ ਜੈਨੂਅਨ ਜਾਇਜ਼ ਰੇਟਾਂ ਦੇ ਉੱਪਰ ਇਹ ਪਸ਼ੂ ਆ। ਚਾਰ ਤੁਹਾਨੂੰ ਵਹਿੜਾਂ ਦਿਖਾ ਦੇਣੀਆਂ ਨੇ, ਸਾਹਮਣੇ ਤੁਸੀਂ ਦੇਖ ਰਹੇ ਜੇ ਮੋਟੇ ਤੌਰ ਤੇ, ਠੀਕ ਆ। ਇੱਕ ਵਾਰ ਜਿਹੜੀ ਲਾਲ ਰੰਗ ਦੇ ਵਿੱਚ ਆ, ਕਰਾਸ ਰੰਗ ਦੇ ਵਿੱਚ, ਉਹ ਸੂਈ ਸਵਾਈ ਆ ਤੇ ਇੱਧਰ ਤਿੰਨੇ ਗੱਭਣ ਆ। ਪਿੰਦਰ ਵੀਰ, ਸ਼ੁਰੂਆਤ ਇੱਥੋਂ ਕਰ ਲਈਏ?
ਹਾਂਜੀ, ਗੱਭਣ ਤੋਂ ਕਰ ਲਈਏ ਜੀ।
ਹਾਂਜੀ, ਇੱਥੋਂ ਕਰ ਲਈਏ। ਇਹਦਾ ਸੂਆ ਦੱਸ ਦਿਓ ਫਿਰ ਕਿੰਨਵਾਂ ਜੀ।
ਸੂਆ ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ ਵਾ, ਭਾਵੇਂ ਕੋਈ ਵੀਰ ਤੀਜਾ ਵੀ ਗਿਣ ਲੇ। ਹਾਂਜੀ।
ਠੀਕ ਹੈ ਜੀ।
ਤੇ ਗਾੜੀ ਵੇਖੋ ਜੀ, ਝੋਲਾ ਝਾਲਾ ਬਹੁਤ ਆ, ਠੰਡੀ ਧੀਰੀ ਬਹੁਤ।
ਹਾਂ, ਲੈਂਦੀ ਆ ਦਿਨ, ਹਨਾ?
ਦਿਨ ਲੈ ਜੂ 5-7, ਹਫ਼ਤਾ ਲੈ ਜੇ ਲੈ ਹੀ ਜਾਵੇ ਗਾੜੀ।
ਲਓ ਜੀ। ਲਓ ਵੀ ਦੋਸਤੋ, 5 ਲੈ ਜੇ, 7 ਲੈ ਜੇ, ਦਿਨ ਲੈਂਦੀ ਆ, ਠੀਕ ਹੈ।
5 ਤਰੀਕ ਨੂੰ ਆਂਦੇ ਪੂਰੇ ਹੁੰਦੇ ਦਿਨ ਇਹਦੇ।
ਥਣ ਥੁਣ ਲੱਗਾ ਪੂਰਾ, ਹਨਾ? ਮੱਝਾਂ ਵਾਲਾ ਥਾਣੀ ਆ।
ਬਹੁਤ ਜੀ ਬਹੁਤ ਮੱਝਾਂ ਵਾਲਾ।
ਆ ਕਰੋ ਚੈੱਕ ਜੀ। ਥਣ ਬਹੁਤ ਵਧੀਆ, ਮੁੱਠੀ ਮੁੱਠੀ ਥਣ ਆ।
ਢਿੱਲਾਂ ਢੁੱਲਾਂ ਬਹੁਤ ਬੜੀ ਭਰੂ ਆ।
ਲਓ ਜੀ, ਠੀਕ ਆ। ਝੋਲ ਝਾਲ ਬਹੁਤ ਆ, ਖਲਾਰ ਖਲੂਰ ਥੱਲੇ ਲੇਵੇ ਦਾ ਕਾਫੀ ਜ਼ਿਆਦਾ। ਸੋ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲੇ, ਕਿਉਂਕਿ ਅੱਗੇ ਸਮਝ ਆ ਕਿਸੇ ਭਰਾ ਦੀ। ਆਹ ਮੂੰਹ ਮੱਥੇ ਤੋਂ ਤੁਸੀਂ ਚਿਹਰੇ ਮੋਹਰੇ ਤੋਂ ਚੈੱਕ ਕਰ ਲਓ, ਠੀਕ ਆ ਜੀ। ਸੂਆ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ। ਦਿਨ 6 ਲੈ ਜੇ, 7 ਲੈ ਜੇ, ਇੰਨੇ ਕੁ ਦਿਨ ਲੈ ਜੂਗੀ, ਠੀਕ ਹੈ ਜੀ। ਸੋਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਰਹੇ ਆਪਾਂ ਤੇ ਖੋਲ ਕੇ ਨਾਲ ਦੀ ਨਾਲ ਹੀ ਤੋੜ ਕੇ ਦਿਖਾ ਦਿੰਨੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਕ੍ਰੋਸ ਅੰਗ ਆ HF ਦਾ ਤੇ ਕਿਤੇ ਨਾ ਕਿਤੇ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਵੇ ਵੀਰ, ਠੀਕ ਆ, ਹੈ ਕ੍ਰੋਸ ਅੰਗ ਦੇ ਵਿੱਚ।
ਅੱਛਾ ਵੀਰ ਪਿੰਦਰ, ਬਾਕੀ ਆਪਣੀ ਹੁਣ ਮੌਕੇ ਤੇ ਚਲੋ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ, ਤਿੱਪਣ ਤਪਾਉਣ ਦੀ ਆਪਣੀ ਤਸੱਲੀ।
ਬਿਲਕੁਲ ਆਖੋ ਤਾਂ ਪਾ ਵੀ ਦੇਣੇ ਤੁਹਾਨੂੰ ਤੇ ਬਿਲਕੁਲ ਭਰਾ ਭਰੂ ਓਕੇ ਆ।
ਠੀਕ ਹੈ ਭਰਾ। ਲਓ ਜੀ,
ਅੱਜ ਗੱਲ ਇੱਥੇ।
ਲਓ ਜੀ, ਇਹ ਦੋਸਤੋ ਅਗਲਾ ਥਣ ਤੁਸੀਂ ਵੇਖੋ, ਠੀਕ ਹੈ ਜੀ। ਬੋਲਾ ਭੰਨਿਆ ਆ, ਉਲਟ ਬਾਈ ਵਾਲਾ ਜਿਹੜਾ ਅਗਲਾ ਥਣ ਆ, ਮਗਰਲੇ ਥਣ, ਠੀਕ ਹੈ ਜੀ। ਇੱਕੋ ਜਿਹਾ ਕਲਰ, ਇੱਕੋ ਜਿਹੀ ਮੋਟੀ ਧਾਰ, ਇੱਕੋ ਜਿਹਾ ਨੀਰਾ, ਠੀਕ ਹੈ ਜੀ। ਪਿਆਰੇ ਥਣ, ਬਹੁਤ ਵਧੀਆ ਮੁੱਠੀਦਾਰ ਥਣ ਆ। ਕਿਸੇ ਨੋਰਮਲ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਤੇ ਉਹ ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਉਹਨਾਂ ਲਈ ਵੀ ਸੌਖਾ, ਠੀਕ ਹੈ ਜੀ। ਛੋਟਾ ਥਣ ਨੀਗਾ, ਮੱਝਾਂ ਵਾਲਾ ਥਣ ਲੱਗਾ ਕਰਮਾਲੀ ਨੂੰ, ਹਾਈਟ ਮੀਡੀਅਮ ਦੇ ਵਿੱਚ ਆ। ਸੋ ਜਿੰਨੀ ਵੀ ਆ ਕੱਦ ਕਾਠ ਜਿਹੜਾ ਦੋਸਤੋ ਬੇਸ਼ੱਕ ਮੀਡੀਅਮ ਦਰਮਿਆਨੀ ਹਾਈਟ ਆ ਤੇ ਵਜਨ ਦੇ ਵਿੱਚ ਪੂਰੀ ਆ, ਠੀਕ ਆ। ਅੱਛਾ ਪਿੰਦਰ ਵੀਰੇ, ਇਹ ਦੇ ਦਾਂਗੇ ਕਿੰਨੇ ਦੀ ਆਪਾਂ?
ਤੇ ਸੰਧੂ ਸਾਹਿਬ ਮੁੱਲ ਤਾਂ ਭਾਵੇਂ 50 ਕਰੀ ਜਾਵਾਂ, 45,000 ਪੂਰੇ ਦਾ।
ਆ 45 ਦੀ।
ਉਹ ਚੋਂ ਵੀ ਕੋਈ ਭੈਣ ਭਰਾ ਆਊਗਾ ਨਾ, ਥੋੜਾ ਬਹੁਤਾ ਮਾਨਤਾਨ ਛੋੜ ਛਾਪ।
ਅੱਛਾ ਜੀ,
ਹਾਂਜੀ, ਤੇ ਗਾੜੀ ਇਹ ਆ ਵੀ ਦੁੱਧ ਚਲੋ ਮੈਂ ਤਾਂ ਗੱਭਣ ਹੀ ਲਈ, ਗੱਭਣ ਹੀ ਤੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਵੀ 15-16 ਕਿਲੋ ਦੁੱਧ ਭਰਾਇਆ ਪਿਛਲੇ ਸੂਏ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹੋ ਸਕਦਾ ਜੇ ਕੋਈ ਸੇਵਾ ਹੋਵੇ ਤੇ ਵੱਧ ਵੀ ਚਵਾ ਦੇ।
ਲਓ ਵੀ ਬਾਕੀ
ਗਾੜੀ ਗਾਂ ਢਿੱਲਾ ਢੁੱਲਾ ਬਹੁਤ ਹਾਂ, ਬਹੁਤ ਢਿੱਲਾ ਢੁੱਲਾ।
ਹਜੇ ਬਣਨੀ ਆ, ਹਜੇ ਬਣੀ ਆ, ਅੱਧਾ ਵੀ ਨਹੀਂ ਬਣੀਗੀ ਹਜੇ, ਬਣੂ ਥਣੂਗੀ ਪੂਰਾ ਥੱਲਿਓ।
ਹਾਂਜੀ
ਉਹ ਦੋਸਤੋ ਵੈਸੇ ਦੁੱਧ ਆਪਾਂ ਹਰ ਵਾਰ ਕਹਿੰਦੇ ਆ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਯਾਰ 15 16 ਕਹਿਤਾ ਤੇ ਦੁੱਧ ਵੀਰੇ ਯਾਰ 13 14 ਲੀਟਰ ਦੇਣ ਡਈ ਆ, ਹਨਾ, ਜਾਂ 15 ਦੇਣ ਡਈ ਆ, ਵੀ 16 ਕਿਉਂ ਨਹੀਂ ਦਿੰਦੀ ਗੀ। ਦੁੱਧ ਅੱਗੇ ਸੇਵਾ ਦਾ, ਠੀਕ ਆ ਜੀ। ਦੁੱਧ ਤੁਸੀਂ ਚੰਗੀ ਸੇਵਾ ਕਰੋਗੇ ਤੇ ਦੁੱਧ ਚੰਗਾ ਲੈ ਲਓਗੇ, ਠੀਕ ਆ। ਦੁੱਧ ਅੱਗੇ ਸੇਵਾ ਦਾ, ਉਮੀਦ ਕਰ ਸਕਦੇ ਆ ਇਹੋ ਜਿਹੇ ਪਸ਼ੂ ਤੋਂ ਆਪਾਂ, ਜਿਹੋ ਜਿਹਾ ਖਲਾਰ ਆ, ਜਿਹੋ ਜਿਹਾ ਝੋਲਾ ਵੀ ਦੁੱਧ ਸੋਹਣਾ ਚਵਾ ਦੂਗੀ, ਠੀਕ ਆ। ਹੁਣ ਤਿੱਪਣ ਤਪਾਉਣ ਬਿਲਕੁਲ ਓਕੇ ਆ, ਤੁਸੀਂ ਵੀ ਬਿਲਕੁਲ ਇਸੇ ਤਰ੍ਹਾਂ ਤਿੱਪ ਕੇ ਆਪਣੀ ਤਸੱਲੀ ਕਰ ਲਿਓ।
ਵੀ
ਅੱਛਾ 45,000 ਦੇ ਵਿੱਚੋਂ ਵੀਰ ਹਾਂ ਨਾ ਹੀ
ਹਾਂਜੀ, ਹਾਂ ਨਾ 45 ਕੋਈ ਆਏ ਦਾ ਛੋੜ ਛਾਪਾ ਕਰਾਂਗੇ ਮਾਨਤਾਨ ਵੀ।
ਕਰ ਦਿਓ, ਕਰ ਦਿਓ ਵੀਰ ਪਿੰਦਰ, ਥੋੜੇ ਟਾਈਮ ਬਾਅਦ ਆਪਾਂ ਭੈਣ ਭਰਾਵਾਂ ਦੇ ਸਾਹਮਣੇ ਆਏ ਆ ਤੇ ਕਰ ਦਿਓ ਵਿੱਚੋਂ ਖੁੱਲਾ ਛੋਟ।
ਹਾਂਜੀ, ਕੋਈ ਗੱਲ ਨਹੀਂ ਸ਼ਾਹ ਜੀ, ਪੂਰਾ ਮਾਨਤਾਨ ਕਰਾਂਗੇ ਭੈਣ ਭਰਾ ਕੇ ਆਏ ਗਏ ਤਾਂ। ਗਾੜੀ ਡੰਗਰ ਸਾਫ ਸੁਥਰਾ।
ਠੀਕ ਹੈ ਜੀ,
ਹਾਂਜੀ, ਇਹ 'ਚ ਕੋਈ ਘਬਰਾਉਣ ਵਾਲੀ ਲੋੜ ਨਹੀਂ, ਬਹੁਤ ਚੰਗੀ, ਭਾਵੇਂ ਕੋਈ ਇੱਦਾਂ ਹੀ ਮੰਗਾ ਲੇ ਵੀਰ, ਕੋਈ ਗੱਲ ਨਹੀਂ।
ਠੀਕ ਹੈ ਜੀ। ਚਲੋ ਜੀ, ਅੱਗੇ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਆਹ ਖੜੀ ਹੈ,
ਇਹ ਸ਼ਾਹ ਜੀ ਇਹ ਦੂਜਾ ਸੂਆ ਜੀ, ਦਿਨ 10-12 ਕੱਢਦੀ ਬੱਚੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ,
ਰੰਗ ਵੀਰ ਕਿਵੇਂ ਦਾ ਆ ਗਿਆ ਨਾ,
ਇਹ ਰੰਗ ਚੀਨਾ ਡੱਬਾ ਜਿਹਾ।
ਇੰਨਾ ਡੱਬਾ ਆ ਗਿਆ।
ਹਾਂਜੀ ਹਾਂਜੀ, ਹੈਗੀ ਕ੍ਰਾਸ ਜੀ।
ਲਓ ਜੀ, ਦੂਜਾ ਸੂਆ ਹੈ, ਠੀਕ ਹੈ ਜੀ।
ਹਾਂਜੀ
ਕ੍ਰੋਸ ਅੱਗ ਦੇ ਵਿੱਚ ਆ ਦੋਸਤੋ, ਠੀਕ ਆ। ਕਿਤੇ ਨਾ ਕਿਤੇ ਕੋਈ ਸਾਹੀਵਾਲ ਦਾ ਵੀਰ ਕ੍ਰੋਸ ਮੰਨ ਲੈ, ਠੀਕ ਆ। ਸੋ ਚੀਨਾ ਡੱਬਾ ਰੰਗ ਆ, ਕਿਉਂਕਿ ਬਰੀਕ ਵਿੱਚ ਡਾਟ ਸਪੌਟ ਜਿਵੇਂ ਹੁੰਦੇ ਨਾ, ਬਰੀਕ ਬਿੰਦੀ ਜ਼ਿਆਦੀ ਆ ਤੇ ਮੋਟੇ ਡੱਬ ਘੱਟ ਆ, ਠੀਕ ਆ। ਤੇ ਹਾਈਟ ਇਸ ਵੈੜ ਦੀ ਪੂਰੀ ਆ, ਦੂਜਾ ਸੂਆ, ਕੱਦ ਵੱਡਾ, ਠੀਕ ਆ, ਕੱਦ ਵੱਡਾ, ਵੇਲ ਵੂਲ ਵੀ ਸੋਹਣੀ ਆ। ਤੇ ਦਿਨ ਵੀਰ ਲੈ ਜੂ ਹਫਤਾ ਖੰਡੇ ਵੀ?
ਹਫਤੇ ਦੇ ਅੰਦਰ ਬਾਹਰ ਲੈ ਜੂਗੀ।
ਠੀਕ ਹੈ ਜੀ।
ਹਫਤਾ ਕੋਈ ਮੰਨ ਕੇ ਵੀ ਸੌਦਾ ਕਰੇ।
ਠੀਕ ਹੈ ਜੀ।
ਹਾਂ, ਤੇ ਸਾਡੇ ਵਪਾਰੀਆਂ ਦੀ ਵਿਕਰੀ 'ਚ ਪੂਰੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਗੱਡੀ ਗੁੱਡੀ ਦੇ ਵੀ ਮਤਲਬ ਦੀ ਸੀ।
ਠੀਕ ਆ। ਲਓ ਵੀ ਇੱਕ ਹਫਤਾ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਬਾਕੀ ਤੁਹਾਨੂੰ ਪਿੱਛੋਂ ਵਿਖਾ ਦਿੰਦੇ ਆ। ਹੈ ਸੀਲ ਆ ਪੂਰੀ?
ਬਿਲਕੁਲ ਜੀ ਬਿਲਕੁਲ।
ਲਓ ਜੀ, ਠੀਕ ਆ। ਸੋ ਥਣ ਥੁਣ ਵੀ ਪੂਰਾ ਚਵਾਈ ਵਾਲਾ, ਪੂਰਾ ਹੱਥੀ ਚਵਾਈ ਵਾਲਾ ਥਣ ਆ। ਤੇ ਦਿਨ 6-7 ਹਜੇ ਲੈ ਕੇ ਜਾਊਗੀ, ਠੀਕ ਆ। ਸੋ ਦੂਜਾ ਸੂਆ ਇਹ ਵੀ ਵੀਰ ਮਾੜਾ ਜਿਹਾ ਪਿੰਦਰ ਕੱਢ ਕੇ ਬਾਹਰ ਤੋਰ ਗਏ। ਸੋ ਰੇਟ ਰੂਟ ਜਿਹੜੇ ਆ ਦੋਸਤੋ ਬਿਲਕੁਲ ਜੈਨੂਅਨ ਜਾਇਜ਼ ਆ। ਕੋਈ ਵੀ ਪਸ਼ੂ ਕਿਸੇ ਵੀਰ ਨੂੰ ਪਸੰਦ ਆਉਂਦਾ, ਰੇਟ ਸਾਰਿਆਂ ਪਸ਼ੂਆਂ ਦੇ ਬਿਲਕੁਲ, ਸਾਰੀਆਂ ਵਹਿੜਾਂ ਦੇ ਜਿਹੜੇ ਬਿਲਕੁਲ ਜਾਇਜ਼ ਆ। ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਦੇ ਆ। ਦਿਨ ਹਜੇ ਉਹੀ ਆ ਵੀ ਜਿਹੜੇ 6-7 ਕੱਢਦੀ ਆ, ਠੀਕ ਆ। ਬਾਕੀ ਲਾਏ ਬਣਾਏ ਪਈ ਆ, ਤੁਸੀਂ ਦੇਖ ਸਕਦੇ ਜੇ ਥੱਲੇ ਤਕਰੀਬਨ ਕੋਈ ਕਿਲੋ ਖੰਡ ਲਾਇਆ ਕਰਮ ਵਾਲੀ ਨੇ, ਠੀਕ ਆ। ਵੱਟ ਵੁੱਟ ਵੀ ਕਾਫੀ ਆ। ਠੀਕ ਹੈ ਜੀ। ਅੱਛਾ ਵੀਰ ਪਿੰਦਰ, ਇਹ ਕਿੰਨੇ ਦੀ ਦੇ ਦਈਏ ਵੀਰ?
ਸੰਧੂ ਸਾਹਿਬ, ਇਹ ਮੁੱਲ ਤਾਂ ਭਾਵੇਂ ਵੱਧ ਕਰੀ ਜਾਈਏ, 35 ਚੋਂ ਮਾਨਤਾਨ ਕਰ ਦਾਂਗੇ।
35 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
1000 ਛੱਡ ਦਾਂਗੇ, 34,000 ਦੀ ਸ਼ਾਜੀ ਦੇ ਦਾਂਗੇ।
34 ਦੀ ਦੇ ਦਾਂਗੇ।
34 ਚੋਂ ਵੀ ਥੋੜਾ ਬਹੁਤਾ ਕੋਈ ਆਊਗਾ ਵੀਰ ਭਰਾ ਨਾ ਇੱਥੇ, ਫਿਰ ਕਰਾਂਗੇ ਮਾਨਤਾਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਥੋੜਾ ਵੀਰ ਪਿੰਦਰ ਥੱਲੇ ਥਣ ਬੈਕ ਸਾਈਡ ਤੋਂ ਮਾੜਾ ਕਰਕੇ ਦਿਖਾ ਦਈਏ।
ਪਰਿਓ।
ਲਓ ਜੀ, ਕੋਈ ਥਣ ਤੁਹਾਨੂੰ ਜਿਹੜਾ ਕਿਸਾਨ ਵੀਰੋ ਆਪਾਂ ਥੋੜਾ ਲਾਗਿਓਂ ਦਿਖਾ ਦਿੰਦੇ ਆ। ਆਹ ਕਰਿਓ ਚੈੱਕ, ਠੀਕ ਹੈ ਜੀ। ਸੋ 34,000 ਦੀ ਇਹ ਜਿਹੜੀ ਤੁਹਾਨੂੰ ਮਿਲ ਜੂਗੀ, ਯੈਸ ਨੋ। ਤੇ ਹਜੇ ਬਣੂ ਥਣੂਗੀ, ਠੀਕ ਹੈ।
ਉਹ ਚੋਂ ਵੀ ਕਰਾਂਗੇ ਮਾਨਤਾਨ ਵੀਰ ਦਾ ਕਿਸੇ ਦਾ।
34 ਦੇ ਵਿੱਚੋਂ ਵੀ ਹੋ ਜਾਊਗਾ, ਹੋਰ ਮਾਨਤਨ ਹੋ ਜੂ। ਅੱਗੇ ਵੀਰ ਪਿੰਦਰ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਹੈ।
ਇਹ ਭਾਜੀ ਜਰਸੀ ਜੇ, ਪੰਜਾਬ ਦੀ।
ਅੱਛਾ ਜੀ। ਪੰਜਾਬ ਦੀ ਜਰਸੀ ਆ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਸਮਾਂ?
ਇਹ ਤਿਆਰੀਆਂ ਜੀ ਆ, 2-4 ਦਿਨ ਭਾਵੇਂ ਖੜੇ। ਤੇ ਗਾੜੀ ਢਿੱਲਾ ਢੁੱਲਾ ਸੰਧੂ ਸਾਹਿਬ ਇਹਦੇ ਵਿੱਚ ਬਹੁਤ, ਇੱਧਰ ਦੇਖੋ ਬਹੁਤ ਢਿੱਲਾ ਢੁੱਲਾ।
2-4 ਦਿਨ। ਹੂੰ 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 ਲਓ ਜੀ।
ਹਾਂਜੀ।
ਸੋ ਆਲਮੋਸਟ ਦੋਸਤੋ ਤਿਆਰੀ ਇਹਦੀ ਕੰਪਲੀਟ ਆ, ਠੀਕ ਆ। ਤੇ ਸੂਆ ਦੂਜਾ ਸੁੰਦੀ ਹੈ ਨਾ ਇਹ ਵੀ?
ਆਹ ਦੂਜਾ ਸੂਆ।
ਦੂਜਾ ਹੀ ਹੈ।
ਹਾਂਜੀ।
ਬਾਕੀ ਦਿਨ 2 ਲੈ ਜੇ 4 ਲੈ ਜੇ, ਹੈ ਤਿਆਰੀ ਵਾਲੀ ਆ। 2-4 ਦਿਨਾਂ ਦੇ ਵਿੱਚ ਕਾਫੀ ਥੱਲਿਓਂ ਲਾਹ ਆਉਣਾ ਇਹਨੇ। ਤੇ ਕੱਦ ਇਹਦਾ ਉੱਚਾ, ਠੀਕ ਆ ਜੀ। ਕੱਦ ਜਿਹੜੀ ਇੱਕ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਆ ਵਿਖਾਈਏ ਚੀਨੀ ਗਾਂ, ਇਹਦੇ ਬਰਾਬਰ ਹੀ ਆ।
ਸੰਧੂ ਸਾਹਿਬ ਚੱਡਾ ਚੁੱਡਾ ਬੜਾ ਟਿਕਾਣੇ ਲੱਗਾ ਵਾ, ਬਣੂ ਬਹੁਤ ਬੱਚੀ।
ਆਹ ਠੀਕ ਹੈ ਜੀ।
ਦੇਖੋ ਢਿੱਲਾ ਢੁੱਲਾ ਬਹੁਤ ਆ, ਝੋਲਾ ਝਾਲਾ ਬਹੁਤ ਚੰਗਾ।
ਠੀਕ ਹੈ ਜੀ। ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਛੋਟੀ ਬੂਥੀ, ਬਿਲਕੁਲ ਛੋਟਾ ਕੰਨ। ਆ ਲਓ।
ਐ ਤਾਂ ਸੀਲ ਸਾਊ ਆ ਪੂਰੀ ਹੈ।
ਬਿਲਕੁਲ ਬਿਲਕੁਲ।
ਲਓ ਵੀ ਭਰਾਵੋ, ਠੀਕ ਆ। ਸੋ ਨਗ ਜਿਹੜੇ ਆ ਦੋਸਤੋ ਆਪਦੀ ਪੂਰੀ ਤਸੱਲੀ ਕਰਕੇ ਹੀ ਲੈ ਕੇ ਆਉਂਦਾ ਭਰਾ। ਅੱਗੋਂ ਮੇਰਾ ਵੀਰ ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਏ, ਕਿਉਂਕਿ ਇਹ ਗੱਭਣ ਆ ਤੇ ਦੁੱਧ ਆਪਾਂ ਅੱਜ ਕਹਿ ਦਈਏ ਵੀ 12 ਦੇ ਦੂ, 13 ਦੇ ਦੂ, ਦੁੱਧ ਅੱਗੇ ਸੇਵਾ ਦਾ ਵੱਡੀ ਆ ਵੈੜ, ਅੱਗੇ ਸਾਂਭ ਸੰਭਾਲ ਕੋਈ ਚੰਗੀ ਕਰ ਲੂਗਾ, ਦੁੱਧ ਹੀ ਚਵਾਉਣਾ ਹੈ ਵੈੜ ਨੇ। ਤੇ ਥੱਲਿਓਂ ਸਾਫ ਸਫਾਈ ਹੈ ਪੂਰੀ। ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾ ਦਿੰਦੇ ਆ ਲੰਬੀ, ਠੀਕ ਆ। ਸੂਆ ਦੂਜਾ ਜਰਸੀ ਕ੍ਰੋਸਿੰਗ ਦੇ ਵਿੱਚ ਤੇ ਜਿੰਨੀ ਵੀ ਆ ਕਰਮਾਂ ਵਾਲੀ ਪੂਰੀ ਬਣੀ ਥਣੀ ਪਈ ਆ। 2 ਲੈ ਜੇ, 4 ਲੈ ਜੇ, ਦੇਣ ਬਸ ਘੱਟੋ ਘੱਟ ਇੰਨੇ ਕੀ ਲੈ ਕੇ ਜਾਣ ਦੀ ਸੰਭਾਵਨਾ ਹੈ, ਠੀਕ ਆ। ਵੈਸੇ ਤਿਆਰੀ ਕੰਪਲੀਟ ਕਰੀ ਬੈਠੀ ਆ। ਅਜੇ ਵੀ ਜਿਹੜੀ ਢਿੱਲ ਤੁਸੀਂ ਵੇਖੋਗੇ ਲੇਵੇ ਹਵਾਨੇ 'ਚ, ਕਈ ਵਾਰ ਮਗਰੋਂ ਪਸ਼ੂ ਆਉਂਦਾ, 2-4 ਦਿਨ ਦੱਸ ਕੇ ਪਸ਼ੂ ਦਿੱਤਾ ਜਾਂਦਾ, ਠੀਕ ਹੈ ਜੀ। ਤੇ ਹੁਣ ਵੀ ਤਕਰੀਬਨ ਕਈ ਵਾਰ ਆਈਡੀਆ ਹੋ ਜਾਂਦਾ ਪਸ਼ੂ ਕਰਾ ਸੂੰਦੇ ਸੂੰਦੇ ਕਈ ਵਾਰ 1-2 ਦਿਨ ਵੈਸੇ ਹੀ ਵੱਧ ਲੈ ਜਾਂਦਾ। ਆ ਦੇਖੋ,
ਨਹੀਂ ਹੁੰਦੀ।
ਠੀਕ ਹੈ ਜੀ। ਜਾਓ ਮੋੜ ਦੋ ਵੀਰ ਰੁਪਿੰਦਰ। ਠੀਕ ਹੈ। ਅੱਛਾ ਵੀਰ ਰੁਪਿੰਦਰ, ਇਹ ਕਿੰਨੇ ਦੀ ਆਪਾਂ ਦੇ ਦਈਏ ਵੀਰ? ਖਾਣਾ।
ਇਹ ਜੀ ਮੁੱਲ ਤਾਂ 45,000 ਕਰਦਾ ਮੈਂ ਤੇ 42,000 ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, 42,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀ ਇੱਥੇ ਦੇ ਲਏ ਕਿ ਹੋ ਜਾਊਗਾ ਛੋਟ ਛੱਪਾ ਹੋਰ?
ਉਹ ਆਏ ਗਏ ਦਾ ਮਾਨਤਾਨ ਥੋੜਾ ਬਹੁਤਾ ਕਰਾਂਗੇ ਮਾਨਤਾਨ, ਕੋਈ ਨਹੀਂ।
ਕਰ ਦਿਆ ਜੀ, ਕਰ ਦਿਆ ਜੀ, ਕਰ।
ਹਾਂਜੀ ਹਾਂਜੀ।
ਲਓ ਵੀ 42,000 ਦੇ ਵਿੱਚੋਂ ਭਰਾਵੋ ਹੋਰ ਮਾਨਤਾਨ ਹੋ ਜਾਊਗਾ, ਜੋ ਵੀ ਗੁੰਜਾਇਸ਼ ਹੋਈ, ਜਿੰਨਾ ਵੀ ਹੋ ਸਕਦਾ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਥਣਾ ਥੁਣਾ ਵਾਲੇ ਪਾਸਿਓਂ ਪੂਰੀ ਸਫਾਈ ਆ ਤੇ ਬਣੀ ਥਣੀ ਇਹ ਬਾਕੀ ਵਹਿੜਾਂ ਨਾਲੋਂ ਬਥੇਰੇ ਆ, ਠੀਕ ਆ ਜੀ। ਇੱਕ ਪਹਿਲੇ ਨੰਬਰ ਤੇ ਵਹਿੜ ਤੁਹਾਨੂੰ ਦਿਖਾਈ ਆ, ਉਹਦੇ ਬਰਾਬਰ ਦੀ ਬਣੀ ਥਣੀ ਆ।
ਬਣੂ ਬਹੁਤ ਇੱਧਰ ਲਾਂਟੂ ਮਾਰ।
2 ਲੈ ਜੇ, 4 ਲੈ ਜੇ, ਦਿਨ ਜਿੰਨੇ ਕਰਮਾਂ ਵਾਲੀ ਲੈ ਜੇ ਉਨੇ ਚੰਗੇ ਆ, ਠੀਕ ਆ। ਕਿਉਂਕਿ ਥੱਲਿਓਂ ਕਾਫੀ ਸੋਹਣਾ ਬਖਾਲਾ ਤਿਆਰ ਕਰ ਲਊਗੀ, ਜਿੰਨੇ ਦਿਨ ਵੀ ਲੈ ਜੇ ਓਨਾ ਹੀ ਇਹਦੇ ਲਈ ਚੰਗਾ, ਠੀਕ ਆ। 42,000 ਦੇ ਵਿੱਚੋਂ ਛੋਟ। ਇੱਕ ਵੀਰ ਰੁਪਿੰਦਰ ਆਪਣੇ ਕੋਲ ਜਿਹੜੀ ਲਾਸਟ ਦੇ ਵਿੱਚ ਇਹ ਹੈਗੀ ਕ੍ਰੋਸ ਅੰਗ ਵਿੱਚ।
ਇਹ ਜਰਸੀ ਆ ਜੀ, ਜਰਸੀ ਜੀ ਆ, ਜਰਸੀ ਥੋੜੀ ਕ੍ਰੋਸਿੰਗ ਲਾ ਲਓ।
ਅੱਛਾ ਜੀ, ਆ ਕ੍ਰੋਸ ਜੇ ਅੰਗ ਦੇ ਵਿੱਚ ਆ।
ਹਾਂਜੀ
ਬਾਕੀ ਅੰਗ ਜਿਹੜਾ ਰੰਗ ਰੁੰਗ ਜਿਹੜਾ ਦੋਸਤੋ ਬਦਾਮੀ ਰੰਗ ਆ, ਠੀਕ ਹੈ ਜੀ, ਰੰਗ ਬਦਾਮੀ ਆ ਤੇ ਮਗਰ ਵੀ ਵੱਛੀ ਇਹਦੇ।
ਹਾਂਜੀ ਹਾਂਜੀ। ਮਗਰੀ ਵੱਛੀ ਹੈ ਜੀ।
ਅੱਜ ਦਿਨ ਕਿੰਨੇ ਹੋ ਗਏ ਵੀਰ ਸੂਈ ਨੂੰ?
ਇਹਨੂੰ 5-4 ਦਿਨ ਹੋ ਗਏ ਸ਼ਾਇਦ ਸੂਈ ਨੂੰ।
5-4 ਦਿਨਾਂ ਦੀ ਸੂਈ ਆ।
ਹਾਂਜੀ, ਬੋਲਾ ਹੀ ਆ ਜੇ ਮੇਰੇ ਹਿਸਾਬ ਬੋਲੀ ਆ, ਬੋਲੀ 8-9 ਕਿਲੋ ਇਹ ਤੋਂ ਹੈਗੀ ਆ ਤੇ ਦੁੱਧ 11-12 ਕਿਲੋ ਭਰਾ ਦੂਗੀ, 12 ਭਰਾ ਦੇ, 13 ਭਰਾ ਦੇ।
ਅੱਛਾ ਠੀਕ ਹੈ ਜੀ।
ਤੇ ਹਾਲ ਦੀ ਘੜੀ 8-9 ਕਿਲੋ ਬੋਲੀ ਆ।
ਲਓ ਜੀ, ਹੁਣ ਦੋਸਤੋ 8-9 ਕਿਲੋ ਜਿਹੜੀ ਬੌਲੀ ਆ, ਠੀਕ ਆ।
ਤੇ ਦੂਜੀ ਗੱਲ ਸੰਧੂ ਸਾਹਿਬ, ਇਹ ਸਵੇਰੇ ਹੁਣ ਆਪਾਂ ਮਾਰਨਿੰਗ ਟਾਈਮ ਚਵਾਈ ਕਰਨ ਡਏ ਆ, ਵੀਡੀਓ ਬਣਾਉਣ ਡਏ, ਚਵਾਈ ਇਹਦੀ ਹੋਈ ਜੇ ਸਵੇਰੇ 6:30 ਵਜੇ, 6, 6:15, 6:30 ਦੇ ਵਿੱਚ ਨਾ।
ਹਾਂ, ਕਿੰਨੇ ਕੁ ਵਜੇ ਕੀਤੀ ਸੀ? 6:30 ਵਜੇ। ਉਹ ਲੇਟ ਹੀ ਹੋਈ ਫਿਰ ਉਹਦਾ 10:30 11 ਹੁਣ ਵੱਜਣ ਡਏ ਆ।
ਹਾਂਜੀ ਹਾਂਜੀ ਹਾਂਜੀ। ਅੱਜ ਨਾ ਆਪਣੀ ਕੋਈ ਸਲਾਹ ਨਹੀਂ ਵੀਡੀਓ ਬਣਾਉਂਦੀ, ਨਹੀਂ ਤਾਂ ਆਪਾਂ ਡੱਕ ਛੱਡਣੀ ਸੀ ਚੋਣ ਵਾਲੀ, ਤੇ ਫਿਰ ਪੈਰ ਤੇ ਸਲਾਹ ਬਣ ਗਈ।
ਹਾਂ ਹਾਂ,
ਫਿਰ ਗਾੜੀ ਠੰਡੀ ਚ ਰਹੀ ਜੇ, ਥਾਂ ਥੋੜ੍ਹੇ ਚੰਗੇ ਲੱਗੇ ਬਿਲਕੁਲ ਓਕੇ।
ਚਲੋ ਕੋਈ ਗੱਲ ਨਹੀਂ। ਤੇ ਚੋਣ ਚਾਣ ਵੀਰ ਬਿਲਕੁਲ ਭੂਰ ਭਾਰ ਤੋਂ ਰਹਿ ਤਾਂ ਬਿਲਕੁਲ।
ਮੈਂ ਨਾ ਕਿ ਆ ਵੇਖੋ ਆਹ ਧਾਰ ਮਾਰ ਲਓ।
ਲਓ ਜੀ, ਆ ਕਰੋ ਚੈੱਕ ਜੀ, ਠੀਕ ਆ। ਆ ਦੇਖੋ, ਆ ਲਓ।
ਬਿਲਕੁਲ।
ਸੋ ਚੋਣ ਚਾਣ ਜਿਹੜੀ ਦੋਸਤੋ ਵੀਰਾਂ ਦਾ ਵੀ ਚੰਗੀ ਆ, ਬਾਕੀ ਦੋ ਦੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚੇ ਦਿਖਾ ਦਿੱਤੀ ਆ। ਇਸ ਵਕਤ 8 ਕਿਲੋ ਬੌਲਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਸੂਆ ਵੀਰ ਪਿੰਦਰ ਹੋਊਗੀ ਤੀਜਾ ਕਿ?
ਇੱਥੇ ਗੱਲ ਲਓ ਭਾਜੀ, ਤੀਜਾ ਮੰਨ ਲਓ, ਕੋਈ ਆਪਣੀ ਸਮਝ ਕਰ ਲਈ ਵੀਰ ਮੇਰਾ।
ਲਓ ਜੀ, ਕੋਈ ਤੀਜਾ ਮੰਨ ਲਏ ਕੋਈ ਅੱਗੇ ਦੋਸਤੋ, ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ ਹਾਂਜੀ।
ਠੀਕ ਆ ਜੀ, ਉਹ ਇੱਥੇ ਆਣ ਕੇ ਵੀ ਜਾਂ ਪਸ਼ੂ ਨੂੰ ਵੇਖਦਿਆਂ ਸਾਰ ਵੀ ਪਤਾ ਲੱਗ ਜਾਂਦਾ।
ਥੋੜੀ ਸੇਵਾ ਘੱਟ ਵਾਲਿਆਂ ਘਰੋਂ ਆਈ ਆ, ਗਾੜੀ ਸਾਂਭਣ ਵਾਲੀ ਚੱਲ।
ਹਾਂ, ਕਈ ਨਾ ਪਸ਼ੂ ਲੱਗਣ ਬਣਨ ਲੱਗਿਆ ਪਹਿਲੇ ਸੂਬੇ ਕਈ ਨਾ ਲੇਟ ਬਣਦਾ ਬੁਣਦਾ।
ਹਾਂਜੀ ਹਾਂਜੀ।
ਬਾਕੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਸੂਈ ਨੂੰ ਅੱਜ ਬੇਸ਼ੱਕ 4-5 ਦਿਨ ਹੀ ਹੋਏ ਆ, ਮਗਰ ਵੀ ਵੱਛੀ ਆ। ਤੇ ਦੁੱਧ ਵੀਰਾਂ ਦਾ ਵੀ ਸੋਹਣਾ ਚਵਾ ਦੂਗੀ, ਕੋਈ 11 12 12 13 ਲੀਟਰ ਵੀ ਦੇ ਸਕਦੀ ਹੈ, ਪਰ ਹੁਣ 8 ਕਿਲੋ ਬੌਲਾ ਜਿਹੜਾ ਅੱਜ 5-4 ਦਿਨਾਂ ਦੀ ਸੂਈ ਦੇ ਥੱਲੇ। ਥਣ ਥੁਣ ਪੂਰੇ ਲੰਮੇ ਆ, ਠੀਕ ਆ, ਥਣ ਲੰਬੇ ਆ। ਜਿੱਦਾਂ ਆਪਾਂ ਦੋਸਤੋ ਹਮੇਸ਼ਾ ਨੋਟ ਕਰਾ ਦਈਦਾ ਤੁਹਾਨੂੰ, ਠੀਕ ਆ ਜੀ, ਜੇਕਰ ਹੱਥੀਂ ਚਵਾਈ ਦਾ ਥਣ ਆ ਤੇ ਹੱਥੀਂ ਚਵਾਈ ਦਾ ਥਣ ਦੱਸ ਦਈਦਾ, ਕਿਉਂਕਿ ਬਾਅਦ ਵਿੱਚ ਕੋਈ ਇੱਥੇ ਆਣ ਕੇ ਵੀਰੇ ਨਾ ਆਖੇ ਵੀ ਛੋਟੇ ਆ ਥਣ, ਠੀਕ ਆ। ਥਣ ਲੰਬਾ ਪੂਰਾ ਤੇ ਮਗਰ ਵੀ ਵੱਛੀ ਆ, ਚਲੋ ਵੀ ਕੋਈ ਭੈਣ ਭਰਾ ਕੋਈ ਸੱਜਣ ਸਾਂਭ ਲੂਗਾ ਸ਼ੌਂਕ ਦੇ ਨਾਲ। ਆ ਮਗਰ ਵੱਛੀ ਆ। ਅੱਛਾ ਪਿੰਦਰ ਵੀਰੇ, ਇਹਦਾ ਮੁੱਲ ਫਿਰ ਕੀ ਕਰਦੇ ਆਪਾਂ ਲੈਣ ਦੇਣ?
ਮੁੱਲ ਸ਼ਾਹ ਜੀ ਇਹਦਾ 40,000 ਦੇ ਦਾਂਗੇ।
40?
ਉਹ ਚੋਂ ਕੋਈ ਹਜ਼ਾਰ ਖੰਡ ਦਾ ਮਾਣ ਤਾਣ ਕਰ ਲਾਂਗੇ ਮੌਕੇ ਤੇ।
40 ਚੋਂ?
ਹਾਂਜੀ ਹਾਂਜੀ।
ਨਹੀਂ, ਹਾਂ ਨਾ ਜੀ, ਇੱਕੋ ਇੱਕ ਗੱਲ ਜੀ ਦੱਸ ਦਈਏ ਵੀ।
ਪੂਰੇ 38,000 ਦੀ ਸ਼ਾਹ ਜੀ ਦੇ ਦਾਂਗੇ।
36 ਦੀ?
ਹਾਂਜੀ, ਇਹ ਤੋਂ ਘੱਟ ਨਹੀਂ ਜੀ ਹੋਣੀ। ਗਾਂ ਦੁੱਧ 12-13 ਕਿਲੋ ਚਵਾ ਦੇਣਾ ਵਾ ਗਾਂ ਨੂੰ, ਗਾਂ ਬੋਲੇ ਜੀ ਆ ਜੀ। ਤੇ ਗਾੜੀ ਖਾਂਦੀ ਪੀਂਦੀ ਸਾਰਾ ਕੁਝ ਆ।
ਠੀਕ ਹੈ ਜੀ। ਠੀਕ ਹੈ ਜੀ।
ਕਈ ਡੰਗਰ ਵੰਡ ਵੁੰਡ ਘੱਟ ਚੁੱਕਦੇ, ਨਹੀਂ ਨਹੀਂ, ਜੋ ਪਰਵਾਹ ਨਹੀਂ ਕੋਈ, ਜੋ ਮਰਜ਼ੀ ਪਾਈ ਜਾਓ।
ਤੇ ਚਾਰੂ ਚੂਰੂ ਆਏ ਤੇ ਪੂਰੀ?
ਪੂਰੀ ਫੁੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ 38,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਹਾਂ ਨਾ ਯੈਸ ਨੋ ਮਿਲ ਜੂਗੀ। ਸੋ 38,000 ਲਾਸਟ ਆ। ਬਾਕੀ ਫਿਰ ਵੀ ਕੋਈ ਆਉਂਦਾ ਵੀਰ, ਕੋਈ ਸੌਦਾ ਕਰਦਾ ਘਰੇ ਆਏ ਗਏ ਤਾਂ ਫਿਰ ਵੀ ਜੋ ਗੁੰਜਾਇਸ਼ ਆ, ਕੋਈ ਰੱਸਾ ਛੜਾਈ ਆ, ਕੋਈ ਮਾਣ ਤਾਣ ਉਹ ਹੋ ਜਾਊਗਾ ਮੌਕੇ ਤੇ, ਠੀਕ ਆ। ਨਗ ਜਿਹੜੇ ਅੱਜ ਇਹ ਵਿਕਾਊ ਆ ਦੋਸਤੋ, ਵੈਸੇ ਪਸ਼ੂ ਵੱਡੀਆਂ ਵਹਿੜਾਂ ਵੀ ਆਉਂਦੀਆਂ ਰਹਿੰਦੀਆਂ ਨੇ, ਕੋਈ ਚੰਗੇ ਚੰਗੇ ਰੇਟ ਭਾਅ ਵਾਲੀਆਂ, ਕੋਈ 20 ਲੀਟਰ ਪਲੱਸ ਵਾਲੀਆਂ, ਕੋਈ 25 ਲੀਟਰ ਪਲੱਸ ਵਾਲੀਆਂ, ਤੇ ਬਾਕੀ ਕਈ ਵਾਰ ਨਾਰਮਲ ਜਿਹੜੇ ਬਿਲਕੁਲ ਘਰੇਲੂ ਕਈ ਆਪਣੇ ਫਾਰਮਰ ਵੀਰ ਆ, ਛੋਟੇ ਜ਼ਿਮੀਂਦਾਰ ਫਾਰਮਰ ਵੀਰ ਆ, ਜਾਂ ਘੱਟ ਬਜਟ ਆ ਜਿਹੜੇ ਵੀਰਾਂ ਨੇ ਥੋੜੇ ਪੈਸੇ ਖਰਚ ਕਰਨੇ ਆ, ਛੋਟੇ ਛੋਟੇ ਰੇਟ ਆ, ਕੋਈ 40 42 45 42 45 ਦੇ ਘਰ ਦੇ ਵਿੱਚ ਜਿਹੜੇ ਪਸ਼ੂ ਅੱਜ ਅਵੇਲੇਬਲ ਨੇ ਵੀਰ ਪਿੰਦਰ ਹੋਣਾ ਦੇ ਕੋਲ, ਪਿੰਡ ਸਰਾਲੀ ਮੰਡ, ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਨੰਬਰ ਆਪਾਂ ਪੁੱਛ ਲੈਂਦੇ ਆ ਵੀਰ ਪਿੰਦਰ ਤੋਂ। ਨੰਬਰ ਵੀਰ ਪਿੰਦਰ ਬੋਲੀ।
ਹਾਂਜੀ, ਨੰਬਰ ਜੀ 76968 68905।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਪਿੰਦਰ ਦੇ, ਤੇ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਫਿਲਹਾਲ ਕਿਸੇ ਵੀਰ ਨੇ 40 42 45 ਦੇ ਘੇਰੇ ਦੇ ਵਿੱਚ ਪਸ਼ੂ ਲੈਣੇ ਆ ਤਾਂ ਵੀ ਤੁਸੀਂ ਸੰਪਰਕ ਕਰ ਲਿਓ। ਵੈਸੇ ਜਿਹੜੇ ਹੁਣ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ, ਇਹ ਤਕਰੀਬਨ ਇੰਨੇ ਇੰਨੇ ਬਜਟ ਤੇ ਜਿਹੜੇ ਪਸ਼ੂ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਗੱਭਣ ਤਿੰਨ ਵਹਿੜਾਂ ਦਿਖਾਈਆਂ ਨੇ, ਇੱਕ ਸੂਈ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦਿਖਾ ਦਿੱਤੀ ਹੈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।